ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਕਰੋ ਅੰਮ੍ਰਿਤ ਵੇਲੇ ਦਰਸ਼ਨ ਜੀ, Gurudwarananakana sahib, ਬਾਬੇ ਨਾਨਕ ਦੀ ਧਰਤੀ। ਸੰਗਤਾਂ ਆਪੋ ਆਪਣੀਆਂ ਫੋਟੋਆਂ ਕਰਵਾ ਰਹੇ ਨੇ ਤੇ ਕਰੋ ਦਰਸ਼ਨ ਤੁਸੀਂ। ਸਾਹਮਣੇ ਦਰਬਾਰ ਸਾਹਿਬ ਹੈ ਜੀ। ਕਰੋ ਦਰਸ਼ਨ ਦਰਬਾਰ ਸਾਹਿਬ ਦੇ।
ਵਿਸਮਾਦ ਸੰਜੋਗ, ਵਿਸਮਾਦ ਵਿਜੋਗ, ਵਿਸਮਾਦ
Gurudwara nanakana sahib,
ਵਿਸਮਾਦ ਸੁਸਮਾਦ ਸਲਾਹਾ,
ਦਰਬਾਰ ਸਾਹਿਬ।
ਵਿਸਮਾਦ
ਵਾਹਿਗੁਰੂ ਵਾਹਿਗੁਰੂ ਧੰਨ। ਇੱਧਰ ਸਾਡੇ ਅੰਕਲ ਜੀ ਲੱਗੇ ਹੋਏ ਨੇ ਫੋਟੋਆਂ ਖਿੱਚਣ। ਇੱਧਰ ਜੋੜਾ ਘਰ। ਤੇ ਇੱਧਰ ਬਾਥਰੂਮ ਨੇ, ਸਰਾਂ ਬਣੇ ਹੋਏ ਨੇ ਉਧਰ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਵਾਹਿਗੁਰੂ।
ਪੈ ਵਿੱਚ ਪੌਣ ਵੇ ਸਦਾ, ਪੈ ਵਿੱਚ ਚਲੇ ਲਗ ਦਰਿਆ।
ਇਹ ਲੱਗੇ ਹੋਏ ਨੇ ਫੁੱਲਾਂ ਦੀਆਂ ਦੁਕਾਨਾਂ ਲਾਈਆਂ ਹੋਈਆਂ ਨੇ।
ਪੈ ਵਿੱਚ ਧਰਤੀ ਤਪੀ ਪਾਰ, ਪੈ ਵਿੱਚ ਫਿਰੇ ਸਿਰ ਭਾਰ, ਪੈ ਵਿੱਚ ਰਾਜਾ ਦਰਬਾਰ, ਪੈ ਵਿੱਚ ਸੂਰਜ,
ਗੁਰਦੁਆਰਾ ਜਨਮ ਸਥਾਨ ਬਾਬਾ ਨਾਨਕ।
ਕੋ ਕਰੋੜੀ ਚਲਤ ਨਾ ਅੰਤ, ਪੈ ਵਿੱਚ ਸਿੱਧ ਬੁੱਧ ਸੁਖ।
ਦੇਖੋ ਸਜਾਵਟਾਂ। ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਦੇਖੋ ਛੋਟੇ ਛੋਟੇ ਬੱਚੇ ਸੇਵਾ ਕਰਦੇ ਹੋਏ। ਕਰੋ ਵੀਰੋ ਸਭ ਦਰਸ਼ਨ।
ਜਨਮ ਸਥਾਨ ਗੁਰੂ ਨਾਨਕ ਦੇਵ ਜੀ। ਵਾਹਿਗੁਰੂ। ਵਾਹਿਗੁਰੂ। ਸੰਗਤਾਂ ਬੈਠ ਕੇ ਸਿਮਰਨ ਕਰਦੀ ਹੋਈਆਂ ਮਹਾਰਾਜ ਦੇ ਹਜ਼ੂਰੀ ਦੇ ਵਿੱਚ। ਆਪ ਸਭ ਸੰਗਤਾਂ ਵੀ। ਇਹ ਸਥਾਨ ਬਾਬੇ ਨਾਨਕ ਦੀ ਧਰਤੀ। ਦੇਖੋ ਸੰਗਤਾਂ ਕਿਵੇਂ ਚਹਿਲ ਪਹਿਲ ਕਰਦੀਆਂ ਫਿਰਦੀਆਂ ਨੇ ਇੱਥੇ ਮਹਾਰਾਜ ਦਰ ਤੇ। ਕਿੰਨੇ ਮਹਾਰਾਜ ਦੀ ਬਾਣੀ ਚੱਲ ਰਹੀ ਹੈ। ਅਸੀਂ ਵੱਡੇ ਭਾਗਾਂ ਵਾਲੇ ਆ ਜੋ ਸਾਨੂੰ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਦਿੱਤੀ ਹੈ ਸਾਨੂੰ, ਜੋ ਆਪਦੇ ਦਰ ਤੇ ਸਾਨੂੰ ਬੁਲਾਇਆ ਮਹਾਰਾਜ ਨੇ। ਕਰਮਾਂ ਵਾਲੇ ਹਾਂ ਅਸੀਂ ਜੋ ਬਾਬੇ ਨਾਨਕ ਦੇ ਘਰ ਆਏ ਹਾਂ। ਸ਼ਬਦ ਕੀਰਤਨ ਚੱਲਦੇ ਹੋਏ।
ਪੌੜੀ। ਤੁਰੇ ਪੁਰਾਣੇ ਪੌਣ ਮੇਘ ਹਰਿ ਸਵਾਰਿਆ, ਕੋਠੇ ਮੰਡਪ ਮਾੜੀਆਂ ਲੈ ਬੈਠੇ ਕਰ ਪਸਾਰਿਆ। ਚੀਤ ਕਰਨ ਮਨ ਭਾਵਦੇ ਹਰ ਦੂਜੇ ਨਾਹੀ ਹਾਰਿਆ, ਕਰ ਫਰਮਾਇਸ਼ ਖਾਰਿਆ।
ਸੰਗਤਾਂ ਬੈਠੇ ਬਾਣੀ ਦਾ ਆਨੰਦ ਲੈਂਦੇ ਹੋਏ। ਵਾਹਿਗੁਰੂ, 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 ਵਾਹਿਗੁਰੂ। ਦੇਖੋ ਛੋਟੇ ਛੋਟੇ ਬੱਚੇ ਮਹਾਰਾਜ ਦੀ ਸੇਵਾ ਕਰਦੇ ਹੋਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਝੂਲਦੇ ਨਿਸ਼ਾਨ ਕੇਸਰੀ ਪੰਥ ਮਹਾਰਾਜ ਦੇ, ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ ਅੰਕਲ ਜੀ, ਕਿਵੇਂ ਲੱਗਿਆ ਦਰਸ਼ਨ ਕਰਕੇ ਜੀ ਮਹਾਰਾਜ ਦੇ?
ਭਾਈ, ਬਾਗੋ ਬਾਗ ਹੋ ਗਿਆ ਮਨ।
ਮੈਂ ਧਰਤੀ ਨੂੰ ਛੂ ਕੇ ਨਾ
ਹੋਰ ਪ੍ਰਸੰਨ ਚਿੱਤ ਹੋ ਗਿਆ।
ਮੈਂ ਕਹਿੰਦਾ ਜੀ, ਮਨ ਨੂੰ ਇੰਨੀ ਸ਼ਾਂਤੀ ਮਿਲੀ ਹੈ ਨਾ ਵੀ
ਨੋ।
ਸਭ ਮੈਨੂੰ ਐਂ ਲੱਗਦਾ ਵੀ ਅੰਦਰੋਂ ਸਭ ਕੁਝ ਹੋ ਗਿਆ। ਜਦੋਂ ਜਾ ਕੇ ਕੰਧ ਨੂੰ ਹੱਥ ਲਾਇਆ ਨਾ, ਵੀ ਐਂ ਮਨ ਨੂੰ ਲੱਗਿਆ ਵੀ ਬਹੁਤ ਵੱਡਾ ਸਿਰ ਤੇ ਹੱਥ ਰੱਖਿਆ ਗਿਆ ਹੁੰਦਾ ਜਿਵੇਂ।
ਹਾਂਜੀ, ਹਾਂ। ਬਿਲਕੁਲ, ਬਾਬੇ ਦਾ ਆਸ਼ੀਰਵਾਦ ਮਿਲ ਗਿਆ।
ਹਾਂ ਜੀ, ਹਾਂ। ਆ ਬੈਠੇ ਸਿੰਘ ਪ੍ਰਸ਼ਾਦ ਵੰਡ ਰਹੇ ਨੇ ਸੰਗਤਾਂ ਨੂੰ ਪ੍ਰਸ਼ਾਦ। ਵਾਹਿਗੁਰੂ। ਸੰਗਤਾਂ, ਜਿਹੜੇ ਲੋਕਲ ਸੰਗਤਾਂ ਨੇ ਬੈਠੀਆਂ ਨੇ, ਇਹ ਲੋਕਲ Pakistan ਦੀ ਸੰਗਤਾਂ ਨੇ ਇੱਧਰ। ਸੰਗਤਾਂ ਸੇਵਾ ਕਰ ਰਹੇ ਨੇ, ਬ੍ਰੈਡ ਪਕੌੜਾ, ਪੂਰੀਆਂ, ਇਹ ਸੇਵਾ ਕਰ ਰਹੇ ਨੇ ਮਾਈਆਂ। ਸੰਗਤਾਂ ਛਕਣ ਵਾਸਤੇ ਲਾਈਨਾਂ 'ਚ ਖੜ੍ਹੇ ਨੇ। ਦੇਖੋ, ਇੱਥੇ ਦੀਵਾਰਾਂ ਦੇ ਉੱਪਰ ਵੀ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸਿੱਖੀ ਦਾ ਪ੍ਰਚਾਰ। ਸੰਗਤਾਂ ਇੱਥੇ ਦੀਆਂ ਸੰਗਤਾਂ ਬਾਬੇ ਨਾਨਕ ਦੀਆਂ ਫੋਟੋਆਂ ਕੰਧਾਂ ਤੇ ਉੱਪਰ ਬਣੀਆਂ ਬਣਾਈਆਂ ਨੇ। ਦੇਖੋ, ਇੱਥੇ ਦੀਆਂ ਸੰਗਤਾਂ ਸੰਤਾਂ ਦਾ ਵੀ ਤੇ ਪ੍ਰੇਮ ਕਰਦੇ ਨੇ, ਸੰਤਾਂ ਨੂੰ ਵੀ ਮੰਨਦੇ ਨੇ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਦੇ ਵੀ ਫਲੈਕਸਾਂ ਲੱਗੀਆਂ ਹੋਈਆਂ ਨੇ, ਦੇਖੋ।
ਉਹ ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ। ਇਸ ਜਗ੍ਹਾ ਤੋਂ ਦਰਸ਼ਨ ਕਰਨ ਤੋਂ ਬਾਅਦ ਹੁਣ ਜਾਵਾਂਗੇ ਅਸੀਂ ਗੁਰਦੁਆਰਾ ਸੱਚਾ ਸੌਦਾ, ਜਿੱਥੇ ਬੈਠ ਕੇ ਬਾਬੇ ਨਾਨਕ ਨੇ ਸੱਚ ਦਾ ਸੌਦਾ ਵੇਚਿਆ ਸੀਗਾ। ਆਪ ਸੰਗਤਾਂ ਨੂੰ ਉੱਥੇ ਵੀ ਕਰਵਾਵਾਂਗੇ ਦਰਸ਼ਨ। ਦਰਸ਼ਨ ਕਰਿਓ, ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਿਓ। ਇੱਕ ਮੇਰਾ ਵੀਰ ਨਾ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ। ਇਹ ਕਈ ਬਲੌਗਾਂ ਦੇ ਵਿੱਚ ਆਊਗਾ, ਕਈ ਪਾਰਟ ਬਣਨਗੇ ਇਹ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਜੋ ਆਪਦੇ ਹੋਰ ਵੀ ਭਾਈ ਵੀਡੀਓ ਦੇਖ ਸਕਣ। ਆਓ ਮਿਲਦੇ ਆ ਫਿਰ ਤੁਹਾਨੂੰ ਅੱਗੇ। ਬੈਠੇ ਨੇ ਸਿੰਘ ਸਜੇ। ਇਸ ਜਗ੍ਹਾ ਤੇ ਆ ਕੇ ਮਨੀ ਐਕਸਚੇਂਜ ਕਰਵਾਉਂਦੇ ਨੇ ਸੰਗਤਾਂ। ਇੱਥੇ ਆ ਕੇ ਪਾਕਿਸਤਾਨੀ ਰੁਪਈਏ ਸੰਗਤਾਂ ਲੈ ਰਹੀਆਂ ਨੇ। ਬਾਬਾ ਜੀ, ਲੈ ਲੈ ਰੁਪਈਏ। ਖਾਲਸਾ ਵਾਹਿਗੁਰੂ ਫਤਿਹ ਜੀ। ਹਾਂਜੀ ਵੀਰ ਜੀ, ਬੱਸਾਂ ਲੱਗ ਗਈਆਂ ਨੇ ਗੁਰਦੁਆਰਾ ਸੱਚਾ ਸੌਦਾ ਲਈ। ਇਹਨਾਂ ਬੱਸਾਂ ਦੇ ਵਿੱਚ ਜਾਣਗੀਆਂ ਸੰਗਤਾਂ ਗੁਰਦੁਆਰਾ ਸੱਚਾ ਸੌਦਾ ਸਾਹਿਬ ਦਰਸ਼ਨ ਕਰਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਾਤੇ ਨੇ ਚੱਲੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਤੇ ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ ਉੱਥੇ ਪਹੁੰਚ ਕੇ। ਰਸਤੇ ਦੇ ਵਿੱਚ ਦਿਖਾਵਾਂਗੇ ਵੀ ਤੁਹਾਨੂੰ, ਵਧੀਆ ਚੀਜ਼ਾਂ ਕੋਈ ਦਿਖਾਉਂਦੇ ਜਾਵਾਂਗੇ, ਜੋ ਜੋ ਕੋਈ ਚੀਜ਼ ਆਉਂਦੀ ਜਾਊਗੀ ਉਹਦੇ ਬਾਰੇ ਦੱਸਦੇ ਜਾਵਾਂਗੇ। ਪਾਤੇ ਨੇ ਜੀ ਚਾਲੇ, ਬੁਲਾਤੀ ਆ ਫਤਿਹ। ਮਿਲਾਂਗੇ ਤੁਹਾਨੂੰ ਅੱਗੇ ਜਾ ਕੇ।
ਜਗ੍ਹਾ ਬੜੀ ਹੈ।
ਇਹ ਬਾਬੇ ਨਾਨਕ ਦੀ ਧਰਤੀ।
ਇੱਕ ਗੋਲੀ ਸੀ ਮੋਟੀ, ਇਹ ਪੇਂਟ ਵਾਲੀ
ਹੈ ਫਰਕ ਜੀ।
ਹਾਂਜੀ।
ਕਣਕਾਂ ਇੱਥੇ ਨੇ, ਕਣਕਾਂ ਉੱਤੇ ਨੇ। ਗੰਨਾ ਦੇਖੋ ਕਿੰਨਾ ਸੋਹਣਾ ਖੜਾ।
ਪੈੜੀ ਤਾਂ ਹੈ ਨਹੀਂ ਝੋਨਾ।
ਹਾਂ ਜੀ ਹਾਂ।
ਘੱਟ ਵੀ ਜਾਣਾ।
ਹਾਂ।
ਪਾਣੀ ਦਾ ਸਾਧਨ ਨਹੀਂ ਨਾ, ਮੋਟਰਾਂ ਹੈ ਨਹੀਂ, ਟਿਊਬਵੈੱਲ ਹੈ ਨਹੀਂ।
ਪਾਣੀ ਦਾ ਘੱਟ ਸਾਧਨ ਨਹੀਂ।
ਹਾਂ, ਸਾਡੇ ਤਾਂ ਹੁਣ ਥਾਂ ਥਾਂ ਮੋਟਰਾਂ ਨੇ।
ਹਾਂ ਜੀ।
ਇਹਨਾਂ ਨਾਲ ਉਧਰ ਆ ਜਾਓ ਪਾਣੀ।
ਬਿਲਕੁਲ।
Pakistan ਵਾਲਾ ਪਾਣੀ ਉਧਰ ਆ ਜਾਓ ਆਪਣੇ ਕੋਲੇ।
ਹਾਂ।
ਹੈ।
ਹਾਂ।
ਲੈਵਲ ਦਾ ਲੈਵਲ ਹੀ ਤਾਂ ਸੀਗਾ।
ਲੈਵਲ ਦਾ ਹੈ ਜੀ। ਹਾਂ ਜੀ ਹਾਂ। ਪੱਠਾ ਪੱਠੇ ਰੇਟ ਦੇ ਲੋਕ ਜੀ ਹੈ।
ਸਹੀ ਗੱਲ ਹੈ।
ਹਾਂ ਜੀ ਹਾਂ।
ਇਹਨਾਂ ਕੋਲ ਬਿਜਲੀ ਦਾ ਇੰਤਜ਼ਾਮ ਨਹੀਂ।
ਨਾ ਜੀ।
ਪਛੜਾ ਹੈ ਨਾ। ਮੈਂ ਜਦੋਂ ਪਿੱਛੇ ਪਿੱਛੇ ਆਇਆ, ਉਦੋਂ ਦਾ ਸੀਗਾ ਕੰਟਰੀ 150 ਰੁਪਏ ਦਾ।
ਦੇਖੋ Pakistan ਦੇ ਵਿੱਚ ਕਿਵੇਂ ਫੋਰਸ ਲੱਗੀ ਹੋਈ ਹੈ। ਦੇਖੋ ਕਿੱਦਾਂ ਫੋਰਸ ਖੜੀ ਸਵਾਗਤ ਕਰ ਰਹੀ ਹੈ। ਵਾਹ। ਚਾਈਨਾ ਦੀਆਂ ਕੰਪਨੀਆਂ ਬੱਸਾਂ ਬਹੁਤ ਸੋਹਣੀਆਂ, ਅੰਦਰੋਂ ਬੱਸਾਂ ਬਣਾਏ ਹੋਏ ਨੇ। ਰੋਡ ਵੀ ਬਹੁਤ ਸੋਹਣੇ ਰੋਡ ਬਣੇ ਹੋਏ ਨੇ Pakistan ਦੇ ਵਿੱਚ। ਬੈਠੀ ਆ ਸੰਗਤ ਜੀ ਆਨੰਦ ਦੇ ਨਾਲ ਨਾਲ ਸਾਡੇ ਫੋਰਸ ਲੱਗੀ ਹੁੰਦੀ ਹੈ, ਪੂਰੀ ਫੋਰਸ ਨਾਲ ਹੁੰਦੀ ਹੈ। ਰੋਡ ਬਿਲਕੁਲ ਖਾਲੀ ਰੋਡ ਨੇ। ਜਦ ਸੰਗਤ ਨੇ ਜਾਣਾ ਰੋਡ ਤੇ ਕੁਝ ਨਹੀਂ ਮਿਲਦਾ ਹੈ। ਬਹੁਤ ਵਧੀਆ ਰੋਡ ਨੇ Pakistan ਦੇ ਵਿੱਚ।
ਇੱਥੇ ਲੋਕ ਸਤਿਕਾਰ ਹੀ ਵਧੀਆ ਕਰਦੇ ਨੇ ਆਇਆਂ ਦਾ। ਅਸੀਂ ਪਹੁੰਚ ਚੁੱਕੇ ਹਾਂ ਸਿਟੀ 'ਚ। ਇਹ ਹੈ ਸਿਟੀ ਹੋ ਤੇ ਗੁਰਦੁਆਰਾ ਸੱਚਾ ਸੌਦਾ। ਨੂੰ ਆਇਆਂ ਜੀ,
ये जो तस्वीर लगाई है किसकी है?
ਨੂੰ ਆਇਆਂ ਜੀ, welcome ਕਰ ਰਹੇ ਨੇ ਜੀ।
गुरु नानक का ये तस्वीर।
ਟ੍ਰੈਫਿਕ ਸਾਰੀ ਰੋਕਤੀ ਉਧਰੋਂ, ਪੂਰੀ ਦੀ ਪੂਰੀ ਟ੍ਰੈਫਿਕ ਰੋਕਤੀ ਹੈ।
ਸੌਦਾ ਖਪਲਾ ਆ ਜੋੜੇ।
ਦੇਖੋ ਕਿੰਨਾ ਸਤਿਕਾਰ ਮਿਲ ਰਿਹਾ Pakistan ਦੇ ਵਿੱਚ ਸਾਨੂੰ। ਵਾਹਿਗੁਰੂ। ਪੂਰੀ ਟ੍ਰੈਫਿਕ ਰੋਕਤੀ ਹੈ।
ਹਾਂ ਬਿਲਕੁਲ।
ਹੱਥ ਮਾੜਾ ਥੱਲੇ
ਅੱਛਾ
ਬਾਈ, ਥੱਲੇ ਰੱਖ ਕੇ ਮਾਰਿਆ। ਸਤਿ ਸ੍ਰੀ ਅਕਾਲ। ਪਹੁੰਚ ਚੁੱਕੇ ਅਸੀਂ ਸੱਚਾ ਸੌਦਾ ਦੀ ਪਾਰਕਿੰਗ ਦੇ ਵਿੱਚ। ਸੰਗਤਾਂ ਲੱਗੇ ਨੇ ਲਾਈਨ ਦੇ ਵਿੱਚ ਉਧਰੋਂ। ਯੂਟਿਊਬਰ ਦੇ ਯੂਟਿਊਬਰ। ਸੰਗਤਾਂ ਆ ਰਹੀਆਂ ਨੇ ਬੱਸਾਂ ਦੇ ਵਿੱਚੋਂ ਉਤਰ ਕੇ ਥੱਲੇ ਵਾਰੋ ਵਾਰੀ ਆਪਣੀ। ਆ ਗਿਆ ਸਾਰੀਆਂ ਸੰਗਤਾਂ ਨੀਚੇ। ਆ ਜਾਓ ਭਾਈ, ਆ ਜਾਓ। ਪੂਰੀ ਸੰਗਤ ਆ ਗਈ ਨੀਚੇ ਹੀ ਗੁਰੂ ਮਹਾਰਾਜ ਦਰਸ਼ਨ ਦੇ ਲਈ। ਬੱਸਾਂ ਦਾ ਲੱਗਿਆ ਪਿਆ ਜਾਮ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੇਖੋ ਯੂਟਿਊਬਰ ਦੇ ਯੂਟਿਊਬਰ ਚੱਲ ਰਿਹਾ ਬਾਰੋ ਬਾਰ।
ਪਾਰਕਿੰਗ ਫੁੱਲ ਹੋ ਰਹੀ ਹੈ। ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਅੰਕਲ ਜੀ ਆ ਗਏ। ਦੇਖਦਾ ਮੈਂ ਚੋਬਰ ਨੂੰ ਦੇਖਦਾ। ਕਰੋ ਜੀ ਦਰਸ਼ਨ
ਆ ਜਾਓ, ਆ ਜਾਓ ਸਰਦਾਰ ਜੀ, ਜਲਦੀ ਜਲਦੀ ਆ ਜਾਓ।
ਸਾਹਿਬ ਦੀ ਐਂਟਰੀ, ਇਹ ਹੋ ਰਹੀ ਐਂਟਰੀ ਸੱਚਾ ਸੌਦਾ ਦੀ।
ਸਰਦਾਰ ਜੀ, ਇੱਕ ਲਾਈਨ ਬਣਾਓ, ਲਾਈਨ ਬਣਾ ਕੇ ਜਾਣਾ ਹੈ।
ਉਹ ਸਾਹਮਣੇ ਗੁੰਬਟ
ਆ ਜਾਓ, ਆ ਜਾਓ ਸਰਦਾਰ ਜੀ, ਅੱਗੇ ਆ ਜਾਓ।
ਗੁਰਦੁਆਰਾ ਸੱਚਾ ਸੌਦਾ।
ਸਰਦਾਰ ਜੀ, ਜਲਦੀ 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 ਜਲਦੀ। ਸਰਦਾਰ ਜੀ ਆ ਜਾਓ, ਜਲਦੀ ਜਲਦੀ ਅੱਗੇ ਆ ਜਾਓ।
ਉਹ Pakistan ਦੀ ਸੰਗਤ ਵੀ ਪਹੁੰਚ ਗਈ ਹੈ। ਇਹ ਇੰਡੀਅਨ ਦੀ ਖਾਤਰ ਲੱਗੇ ਪਏ ਨੇ ਗੇਟ। ਕਰੋ ਜੀ ਦਰਸ਼ਨ ਗੁੰਮਟ ਗੁਰਦੁਆਰਾ ਸੱਚਾ ਸੌਦਾ। ਹੋ ਜੋ ਨਿਹਾਲੋ ਨਿਹਾਲ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਕਰੋ ਦਰਸ਼ਨ ਗੁਰਦੁਆਰਾ ਸੱਚਾ ਸੌਦਾ। ਸੰਗਤ ਚਹਿਲ ਪਹਿਲ ਕਰ ਰਹੀ ਹੈ। ਇੱਧਰ ਸੇਵਾ ਚੱਲ ਰਹੀ ਹੈ, ਪ੍ਰਸਾਦ ਦੀ ਸੇਵਾ ਚੱਲ ਰਹੀ ਹੈ। ਦੇਖੋ ਸੰਗਤ ਕਿਵੇਂ ਠਾਠਾਂ ਮਾਰਦਾ ਇਕੱਠ, ਦੋਨਾਂ ਪੰਜਾਬਾਂ ਦੀ ਸੰਗਤ ਆ ਰਹੀ ਹੈ ਗੁਰੂ ਮਹਾਰਾਜ ਦਰਸ਼ਨਾਂ ਲਈ। ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਅੱਜ ਹੋਇਆ ਇਕੱਠਾ। ਲਹਿੰਦੇ ਪੰਜਾਬ ਵਾਲੇ ਬਹੁਤ ਖੁਸ਼ ਨੇ। ਬਹੁਤ ਖੁਸ਼ ਨੇ ਲਹਿੰਦੇ ਪੰਜਾਬ ਵਾਲੇ ਵੀ ਸਾਨੂੰ ਦੇ ਮਿਲ ਕੇ। ਹਾਂਜੀ, ਕਰੋ ਦਰਸ਼ਨ ਤੇ ਪਵਿੱਤਰ ਸਥਾਨ ਦੇ ਗੁਰਦੁਆਰਾ ਸੱਚਾ ਸੌਦਾ, ਜਿੱਥੇ ਬੈਠ ਕੇ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਛਕਾਇਆ ਸੀਗਾ, ਇਹ ਉਹ ਸਥਾਨ ਹੈ।
ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਦੇਖੋ ਜੀ, ਠਾਠਾਂ ਮਾਰਦਾ ਇਕੱਠ ਪਿੱਛੇ ਸੰਗਤਾਂ ਦਾ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ।
ਸਤਿਗੁਰ
ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬੇ ਨਾਨਕ ਨੇ 20 ਦਾ ਲੰਗਰ ਛਕਾਇਆ ਸੀਗਾ। ਵਾਹਿਗੁਰੂ ਵਾਹਿਗੁਰੂ।
ਵੀਰ ਜੀ, ਇੱਧਰ ਹੱਥ ਰੱਖੋ ਇੱਕ ਮਿੰਟ। ਵੀਰ ਜੀ, ਇੱਥੇ ਹੱਥ ਰੱਖੋ ਇੱਕ ਮਿੰਟ, ਫੜ ਕੇ ਰੱਖੋ, ਫੜ ਕੇ ਰੱਖੋ।
ਹਾਂਜੀ, ਅਸੀਂ ਕਰਕੇ ਆਏ ਦਰਸ਼ਨ ਗੁਰਦੁਆਰਾ ਸੱਚਾ ਸੌਦਾ, ਜਿੱਥੇ ਬਾਬੇ ਨਾਨਕ ਨੇ ਸੱਚਾ ਸੌਦਾ ਕੀਤਾ ਸੀਗਾ। ਵਾਹਿਗੁਰੂ। ਭਾਈ ਭਾਈ ਨੂੰ ਮਿਲ ਰਿਹਾ, ਦੇਖੋ। ਵਾਹਿਗੁਰੂ ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ, ਥੱਕੇ ਪਏ ਹੁਣ ਤਾਂ ਯਾਰ।
ਬਾਬਾ ਜੀ, ਕਰਕੇ ਆ ਗਏ ਦਰਸ਼ਨ ਜੀ ਸੱਚਾ ਸੌਦਾ ਦਰਸ਼ਨ, ਜਿੱਥੇ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਲਾਇਆ ਸੀਗਾ ਜੀ।
ਹਾਂ, ਸੱਚੇ ਸੌਦਾ ਬਾਬੇ ਨਾਨਕ ਨੇ। ਹਾਂ, ਜੋ ਰਹਿੰਦੀ ਦੁਨੀਆ ਤੱਕ ਚੱਲਦਾ ਰਹੂਗਾ।
ਚੱਲਦਾ ਰਹੂਗਾ।
ਆ ਜਾਓ।
ਚਲੋ ਜੀ, ਚਲੋ ਜੀ, ਚਲੋ।
ਹਾਂ, ਪਹਿਲਾਂ ਸਿੱਧੇ ਨਿਕਲ ਚੱਲ।
ਦੇਖੋ ਸੁੰਦਰਤਾ ਦੇ ਨਜ਼ਾਰੇ। ਵਾਹਿਗੁਰੂ। ਧੰਨ ਗੁਰੂ ਰਾਮਦਾਸ। ਚਲੋ ਜੀ, ਆ ਲੈ ਗੁਰੂ ਰਾਮਦਾਸ ਰਾਖੋ ਰਾਖੋ ਸ਼ਰਨਾਈ।
ਹਾਂਜੀ ਵਾਹਿਗੁਰੂ ਜੀ, ਸੰਗਤਾਂ ਦਰਸ਼ਨ ਮੇਲੇ ਕਰਕੇ ਆ ਗਈਆਂ ਨੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਤੇ ਸੁਬਾਹ ਚੱਲੂਗਾ ਨਗਰ ਕੀਰਤਨ। ਆਪ ਸੰਗਤਾਂ ਨੂੰ ਦਰਸ਼ਨ ਕਰਵਾਵਾਂਗੇ ਨਗਰ ਕੀਰਤਨ ਦੇ। ਤੇ ਸੰਗਤਾਂ ਫੋਟੋਗ੍ਰਾਫੀ ਕਰਦੀਆਂ ਹੋਈਆਂ ਆਪਣੇ ਆਨੰਦ ਮੰਗਲ ਤੇ ਮਹਾਰਾਜ ਦੇ ਗੁਣ ਗਾਉਂਦੇ ਫਿਰਦੇ। ਆਓ ਆਪ ਸਭ ਵੱਧ ਤੋਂ ਵੱਧ ਸੰਗਤਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਇਆ ਕਰੋ। ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਿਆ ਕਰੋ। ਆਪਣੇ ਜਿੰਨੇ ਵੀ ਸਰੀਰ ਦੇ ਕਸ਼ਟ ਨੇ ਉਹ ਸਾਰੇ ਖਤਮ ਕਰਿਆ ਕਰੋ ਗੁਰੂ ਮਹਾਰਾਜ ਦਰ ਤੇ ਆ ਕੇ। ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ ਮਹਾਰਾਜ। ਸੁਬਾਹ ਨਗਰ ਕੀਰਤਨ ਨਿਕਲੂਗਾ ਜਨਮ ਸਥਾਨ ਗੁਰੂ ਨਾਨਕ ਦੇਵ ਜੀ Gurudwarananakana sahib ਤੋਂ ਇੱਥੇ ਚੱਲੂਗਾ ਨਨਕਾਣਾ ਸਾਹਿਬ ਨਗਰ ਕੀਰਤਨ ਸੁਬਾਹ 9:30 ਵਜੇ। ਆਪ ਸੰਗਤਾਂ ਨੂੰ ਕਰਵਾਵਾਂਗੇ ਦਰਸ਼ਨ। ਇਹ ਵੀਰ ਹੈ ਬੇਲੜੇ ਤੋਂ, ਸਾਡਾ ਗੁਆਂਢੀ ਹੈ ਵੀਰ, ਤੂੰ ਸ਼ਹਿਰ ਧੂਰੀ। ਹੋਰ ਕੀ ਹਾਲ ਹੈ ਵੀਰ ਦੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵਧੀਆ ਚਾਹੀਦਾ, ਕਿਰਪਾ ਦੇ ਮਾਲਕ। ਤੇ ਮੇਰੇ ਦਰਸ਼ਨ ਮੇਲੇ
ਮਹਾਰਾਜ ਦਾ ਬਹੁਤ ਵਧੀਆ ਹੋ ਗਏ ਵੀਰੇ, ਐਡਾ ਸੋਚਿਆ ਨਹੀਂ ਜ਼ਿੰਦਗੀ 'ਚ ਕਦੇ ਹੋ ਜਾਣਗੇ ਯਾਰ।
ਹਾਏ ਹਾਏ ਕਿਆ
ਠੀਕ ਹੈ, ਐਡੇ ਦਾ ਬਾਬੇ ਨੇ ਹੱਥ ਲੈ ਕੇ ਸੋਚਿਆ ਵੀ ਨਹੀਂ ਸੀ ਬਾਈ ਯਾਰ।
ਬਹੁਤ ਕਰਮ ਵਾਲੇ ਆ ਜੇ ਸਾਨੂੰ ਮਹਾਰਾਜ ਨੇ ਬੁਲਾਇਆ ਨਾ।
ਮਹਾਰਾਜ ਨੇ ਬੁਲਾਇਆ ਵੀਰੇ।
ਹਾਂ,
ਬਾਕੀ ਤੁਹਾਡੇ ਭੈਣ ਭਾਈ ਵਰਗੇ ਮਿਲ ਗਏ, ਜਦੋਂ ਆਪਦਾ ਮਿਲਦਾ ਹੋਰ ਹੋਰ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੁੰਦੀ ਹੈ ਬਹੁਤ। ਹਾਂ, ਜਿਹੜਾ ਆਪਦਾ ਮਿਲਦਾ।
ਮੈਂ ਇਕੱਲਾ ਹੀ ਸੀ, ਮੈਂ ਕਿਹਾ ਦੇਖਿਆ ਬਾਈ ਇਕੱਲਾ ਲੱਗ ਰਿਹਾ, ਬਹੁਤ ਵਧੀਆ ਲੱਗਿਆ ਬਾਈ ਤੈਨੂੰ ਮਿਲ ਕੇ ਯਾਰ।
ਨਹੀਂ ਨਹੀਂ, ਬਹੁਤ ਵਧੀਆ ਨਹੀਂ ਮਹਾਰਾਜ, ਹਾਂ ਸਭ ਅਸੀਂ ਸਰਬੱਤ ਦਾ ਭਲਾ ਮੰਗਣਾ।
ਮਹਾਰਾਜ ਤੈਨੂੰ ਤਰੱਕੀਆਂ ਬਖਸ਼ੇ ਵੀਰੇ, ਤੰਦਰੁਸਤੀਆਂ ਬਖਸ਼ੇ ਬਾਈ ਤੈਨੂੰ। ਸਰਬੱਤ ਦਾ ਭਲਾ।
ਹਾਂ, ਜਿੰਨੀ ਸੰਗਤ ਹੈ ਸਭ ਖੁਸ਼ੀਆਂ ਨਾਲ ਦਰਸ਼ਨ ਮੇਲੇ ਕਰਕੇ ਜਾਵੇ, ਵਧੀਆ ਲੱਗਦਾ ਹੈ। ਹਾਂਜੀ, ਚਲੋ
ਬਾਈ ਪਰਮਾਤਮਾ ਅੱਗੇ ਤੋਂ ਵੱਧ ਤੋਂ ਵੱਧ ਹੋਰ ਆਵੇ, ਠੀਕ ਹੈ, ਇਹ ਤਾਰਾਂ ਚੱਕੀਆਂ ਜਾਣ, ਇਹ ਵੀ ਸਾਡੇ ਦਰਸ਼ਨ ਕਰਨ, ਅਸੀਂ ਵੀ ਇਹਨਾਂ ਦੇ ਬਾਬੇ ਦੇ ਸਾਰੇ ਆਉਣ।
ਹੋਰ ਆਵੇ। ਹਾਂ, ਸਾਰਾ ਦੇਖਣਾ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਵਾਹਿਗੁਰੂ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਸਭ ਤੇ ਕਰਦੇ ਮੇਰਾ, ਤੂੰ ਤੇ ਤਾਰਾਂ ਤੂਰਾਂ ਦੀਆਂ ਨਿਬੇੜਦੇ, ਸਾਡਾ ਲਾਹੌਰ ਸਾਡੀ ਰਾਜਧਾਨੀ ਹੋਵੇ ਤੇ ਆਈਏ ਤੇ ਵਾਹਿਗੁਰੂ ਦਾ ਨਾਮ ਲਈਏ ਤੇ ਸਾਡੀ ਜਨਰੇਸ਼ਨ ਨੂੰ ਵੀ ਆਵੇ ਇਹ ਚੀਜ਼ ਨੂੰ ਵੱਧ ਉਮੀਦ ਕਰਦੇ ਆ।
ਹਾਂ, ਨਾ ਸਭ ਤੇ ਕਰਦੇ ਮੇਰਾ, ਸਹੀ ਗੱਲ। ਹਾਂ ਹਾਂ, ਆਈਏ। ਹਾਂ ਬਿਲਕੁਲ। ਗਾਹਾਂ ਨੂੰ ਜੇ ਨਹੀਂ ਹੁਣ ਪਤਾ ਲੱਗਦਾ ਨਾ, ਜੇ ਅਸੀਂ ਨਹੀਂ ਆਉਂਦੇ, ਸਾਡੇ ਗਾਹਾਂ ਜਵਾਕਾਂ ਨੂੰ ਪਤਾ ਹੀ ਲੱਗਣਾ।
ਬਈ ਮੈਂ ਨਾ ਮੈਨੂੰ ਇਦਾਂ ਲੱਗਦਾ ਸੀ, ਮੈਨੂੰ ਸੀ ਵਿੱਚ ਵੀ ਮੈਂ ਇਕੱਲਾ ਮੁੰਡਾ ਹੈ, ਪਰ ਵਾਹਿਗੁਰੂ ਨੇ ਮੈਨੂੰ ਸੱਦਿਆ, ਬਾਬਾ ਗੁਰੂ ਨਾਨਕ ਪਾਤਸ਼ਾਹ ਨੇ, ਮੈਂ ਆਇਆ, ਠੀਕ ਹੈ।
ਖਤਮ ਹੀ ਕਰ ਰਹੇ ਨੇ ਸਾਨੂੰ।
ਮੈਨੂੰ ਬਹੁਤ
ਬਹੁਤ ਯਾਰ ਬੱਚੇ, ਛੋਟੇ ਛੋਟੇ ਬੱਚੇ ਆਏ ਹੋਏ ਨੇ। ਇਹ ਚਲੋ ਸਾਡੇ ਬਾਰੇ ਸਾਨੂੰ ਘੱਟ ਘੱਟ ਪਤਾ ਸਾਨੂੰ, ਕਿਉਂ ਸਾਡਾ ਮਾਲਵਾ ਇਲਾਕਾ ਥੋੜ੍ਹਾ ਥੋੜ੍ਹਾ ਪਿਛੜਾ ਇਲਾਕਾ ਹਾਂਜੀ।
ਪਿਛੜਾ ਪਿਛੜਾ ਲੱਗ
ਸਾਨੂੰ ਇਹ ਕਹਿਣ ਵੀ ਜੇ ਪਾਸਪੋਰਟ ਤੇ ਮੋਹਰ ਲੱਗ ਗਈ ਤੇ ਹੋਰ ਵੀਜ਼ਾ ਨੀ ਲੱਗਣਾ ਹੈਗਾ।
ਫਿਰ ਵੀਜ਼ਾ ਲੱਗਣਾ।
ਉਹ ਮੈਂ
ਆਪਾਂ ਨੇ ਵੀਰ ਬਾਬੇ ਦੀ ਕਿਰਪਾ ਨਾਲ ਆਪਾਂ ਪਾਸਪੋਰਟ ਅਗਸਤ 'ਚ ਤਿਆਰ ਕਰਾਇਆ, ਇਸ ਲਈ ਤਿਆਰ ਕਰਾਇਆ।
ਹਾਂ
ਆਪਣੇ ਘਰੇ ਆਏ ਤੇ CID ਵਾਲੇ, ਮੈਂ ਕਿਹਾ ਵੀਰੇ ਦੋ ਤੇ ਪਾਸਪੋਰਟ ਪਾੜ ਦਿਓ, ਆਪਣੇ ਕੋਲ ਦਰਸ਼ਨ ਕਰਿਓ, ਠੀਕ ਆ।
ਨਾ ਚਲੋ ਇਨਕੁਆਰੀ ਉਹ ਤਾਂ ਸਭ ਦੀ ਆਉਂਦੀ ਆ, ਸਾਡੇ ਵੀ ਆਈ ਇਨਕੁਆਰੀ। ਆਪਾਂ ਕੋਈ ਗਲਤ ਕੰਮ ਨਹੀਂ ਕੀਤਾ, ਸਾਨੂੰ ਕੋਈ ਜਾਂ ਸਾਡਾ ਕੋਈ ਗਲਤ ਹੋਵੇ ਉਹ ਥੋੜ੍ਹਾ ਚਲੋ ਉਹਨਾਂ ਦੇ ਡਿਊਟੀ ਆ ਉਹਨਾਂ ਦੀ, ਐਵੇਂ ਉਹਨਾਂ ਡਿਊਟੀ ਨਿਭਾਉਣੀ ਆ ਉਹਦੀ, ਹੈਨਾ, ਉਹਨਾਂ ਦਾ ਕੰਮ ਆ ਹੋ।
ਹਾਂ, ਬਿਲਕੁਲ ਬਿਲਕੁਲ। ਤੇ ਬਾਈ ਤੈਨੂੰ ਮਿਲ ਕੇ ਬਾਈ ਬਹੁਤ ਵਧੀਆ ਮਿਲਿਆ ਵੀਰੇ, ਠੀਕ ਆ। ਐਂ ਲੱਗਾ ਵੀ ਆਪਦਾ ਹੀ ਪਿੰਡ ਦਾ ਕੋਈ ਆ ਗਿਆ, ਠੀਕ ਆ, ਠੀਕ ਆ ਨਾ, ਕਿਉਂਕਿ ਕੋਈ ਹੈ ਹੀ ਨਹੀਂ ਸੀ ਯਾਰ, ਮੈਨੂੰ ਤਾਂ ਮਿਲਦੇ ਨਹੀਂ ਕੋਈ ਮਿਲਿਆ ਤੱਕ।
ਹਾਂ, ਹੁੰਦਾ ਹੀ ਹੈ। ਹਾਂ ਨਹੀਂ ਨਹੀਂ, ਆਪਣੇ ਬਹੁਤ ਨੇ ਆਪਣੇ ਏਰੀਏ ਦੇ, ਬਹੁਤ ਨੇ, ਬਹੁਤ ਨੇ।
ਮਹਾਰਾਜ,
ਆਪਣਾ ਮਾਲਵਾ ਏਰੀਆ ਬਹੁਤ ਹੈ। ਹੋਰ ਠੀਕ ਠਾਕ ਆ?
ਠੀਕ ਆ ਬਾਈ, ਧੰਨਵਾਦ।
ਹਾਂ ਜੀ, ਓਕੇ। Gurudwarananakana sahib ਸੰਗਤਾਂ ਦਰਸ਼ਨ ਮੇਲੇ ਕਰਕੇ ਆ ਕੇ ਆਪਸ ਵਿੱਚ ਹੀ ਗੱਲਾਂ ਬਾਤਾਂ ਕਰਦੇ ਹੋਏ, ਆਨੰਦ ਮੰਗਲ ਕਰਦੇ ਹੋਏ। ਵਾਹਿਗੁਰੂ।